ਮੈਂ-
ਜੋ ਕੀ ਕੀ ਸਾਰੀ ਘਟਨਾ ਵਾਪਰੀ ਹੈ ਤੇ ਕਿਵੇਂ ਗੱਡੀ ਭੱਜੀ?
ਵੇਖੋ ਸਰ, ਮੈਂ ਮੌਜੂਦਾ ਸਰਪੰਚ ਆ ਪਿੰਡ ਕਾਲੀਆਂ ਤੋਂ। ਮੇਰੇ ਪਿੰਡ ਝਗੜਾ ਹੋ ਗਿਆ ਸੀ ਜੀ, ਤੇ ਉਹਦੇ ਸਿਲਸਿਲੇ 'ਚ ਮੈਨੂੰ ਕਾਲ ਆਈ ਕਿ ਆਪਾਂ ਸਰਕਾਰੀ ਹਸਪੀਟਲ ਪਹੁੰਚੇ ਆ, ਤੇ ਮੈਂ ਆਪਣੀ ਗੱਡੀ ਦੇ ਉੱਪਰ ਆਪਣੇ ਪਿੰਡ ਦਿਆਂ ਦਾ ਹਾਲ ਚਾਲ ਪੁੱਛਣ ਆਇਆ ਸੀਗਾ ਕਿ ਕੀ ਵਾਕਿਆ ਹੋਇਆ ਵਾ। ਤੇ ਮੈਂ ਅੰਦਰ ਸੀਗਾ ਜੀ, ਤੇ ਜਦੋਂ ਪਤਾ ਲੱਗਾ ਬਾਹਰ ਕੁਝ ਇੱਕ ਇਨੋਵਾ ਗੱਡੀ ਆਈ ਹੈ ਜੀ, ਇੱਕ ਇੱਕ ਇਨੋਵਾ, ਦੋ ਗੱਡੀਆਂ ਸੀਗੀਆਂ ਜੀ, ਦੂਸਰੀ ਗੱਡੀ ਦਾ ਪਤਾ ਨਹੀਂ, ਇੱਕ ਇਨੋਵਾ ਗੱਡੀ ਆਈ ਆ। ਉਹਦੇ ਵਿੱਚ ਲੋਕਾਂ ਨੇ ਅਹ, ਮੁੰਡੇ ਸੀਗੇ, ਅਹ, ਘੱਟ ਤੋਂ ਘੱਟ ਦਸ ਤੋਂ ਪੰਦਰਾਂ ਮੁੰਡੇ ਸੀਗੇ, ਜਿਨ੍ਹਾਂ ਦੇ ਵਿੱਚ ਉਹਨਾਂ ਦਾਤਰ ਕਿਰਪਾਨਾਂ ਫੜੀਆਂ ਹੋਈਆਂ ਸੀਗੀਆਂ ਜੀ। ਉਹ ਆਉਂਦਿਆਂ ਹੀ ਆ ਵੀਰ ਸੀਗੇ ਆਪਣੇ ਅਹ, ਕਾਲਾ ਵੀਰ, ਨਿਕਨੇਮ ਆ ਦਾ ਕੁਲਵਿੰਦਰ ਸਿੰਘ ਆ ਅਹ, ਦਵਾਨੀਵਾਲ, ਇਹਨਾਂ ਦੇ ਉੱਪਰ ਆ ਕੇ ਹਮਲਾ ਕਰਤਾ। ਇਹ ਨਿਹੱਥੇ ਸੀਗੇ ਇਹ, ਹਾਂਜੀ, ਮੌਜੂਦਾ ਸਰਪੰਚ ਨੇ ਇਹ ਪਿੰਡ ਦਵਾਨੀਵਾਲ ਤੋਂ। ਇਹ ਨਿਹੱਥੇ ਸੀ ਤਿੰਨ ਚਾਰ ਜਣੇ, ਉਹਨਾਂ ਨੇ ਆ ਕੇ ਤਾਬੜਤੋੜ ਇਹਨਾਂ ਦੇ ਆ ਕੇ ਕਿਰਪਾਨਾਂ ਵਗੈਰਾ ਸ਼ਰੇਆਮ ਸਿੱਧੇ ਟੱਕ ਮਾਰੇ ਆ। ਔਰ ਮੌਕੇ ਤੇ ਮੇਰੇ ਛਡਾਉਂਦੇ ਛਡਾਉਂਦੇ ਵੀ ਮੇਰੀ ਗੱਡੀ ਲੱਗੇ, ਉਹਦਾ ਕੋਈ ਵੀ ਮਤਲਬ ਨਹੀਂ ਸੀਗਾ, ਉੱਪਰ ਸਰਪੰਚ ਲਿਖਿਆ ਗੱਡੀ ਦੇ ਉੱਪਰ, ਉਹ ਸਿੱਧਾ ਹੀ ਉਹਨਾਂ ਸ਼ੀਸ਼ੇ ਭੰਨਤੇ। ਮੈਂ ਉਹਨਾਂ ਹੱਥ ਜੋੜੇ ਵੀ ਗੱਡੀ ਮੇਰੀ ਹੈ, ਮੇਰੀ ਆ। ਉਹਨਾਂ ਨੇ ਇੱਕ ਵੀ ਨਹੀਂ ਸੁਣੀ। ਇੱਕ ਸੁਰਜਨ ਮੁੰਡਾ ਜੀ ਮਸਾਣੀਆਂ ਤੋਂ, ਉਹਨੇ ਚਿੱਟੀ ਵਾਈਟ ਕਰੀਮ ਦੀ ਪਾਈ ਹੋਈ ਆ, ਉਹ ਕਹਿ ਕੇ ਗਿਆ ਵੀ ਮੈਂ ਇਦਾਂ ਕਰ ਦੂੰ, ਉਦਾਂ ਕਰ ਦੂੰ। ਮਸਾਣੀਆਂ ਦਾ ਮੁੰਡਾ ਜੀ ਸੁਰਜਨ, ਉਹ ਸੁਰਜਨ ਉਹਦਾ ਨਾਮ ਆ, ਮਸਾਣੀਆਂ ਦਾ ਪਿੰਡ ਜੀ। ਹਾਂਜੀ ਸਰ, ਆਪਾਂ ਦੇ ਵੇਖੋ ਚਾਹੁੰਦੇ ਆ ਇਨਸਾਫ। ਵੇਖੋ ਇਹ ਵੀ ਇਹਨਾਂ ਵੀ ਧੱਕਾ ਹੋਇਆ, ਮੌਕਾ ਸਰਪੰਚ ਆ, ਤੇ ਮੇਰਾ ਤੇ ਕੋਈ ਇਹਨਾਂ ਨਾਲ ਹੈ ਨਹੀਂ ਸੀ, ਕੋਈ ਗੱਲਬਾਤ ਨਹੀਂ ਸੀ। ਮੈਂ ਤੇ ਆਪਣੇ ਪਿੰਡ ਦੇ ਮਗਰ ਆਇਆ ਜੀ। ਉਹਦਾ ਇੱਕ ਸਿਰ ਤੇ ਸੱਟ ਲੱਗੀ, ਦਾਤਰ ਵੱਜਾ ਇੱਥੇ ਦਾਤਰ, ਇੱਕ ਬਾਂਹ ਤੇ ਉਹਦੇ ਬੇਟੇ ਦੇ ਸੱਟ ਲੱਗੀ ਆ, ਉਹਦਾ ਮੈਂ ਪਤਾ ਲੈਣ ਆਇਆ ਸੀਗਾ ਇੱਥੇ। ਤੇ ਇਹ ਬਹੁਤ ਧੱਕਾ ਹੋਇਆ ਜੀ। ਇਹ ਜੇ ਸ਼ਰੇਆਮ ਇਦਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੇਖੋ, ਉਹਨਾਂ ਨੂੰ ਇਹ ਖੌਫ ਨਹੀਂ ਆ ਕਿ ਹਸਪੀਟਲ ਤੁਸੀਂ ਆਏ ਹੋ, ਹਸਪੀਟਲ ਅੰਦਰ ਆ ਕੇ ਤਾਬੜਤੋੜ ਉਹਨਾਂ ਨੇ ਆ ਕੇ ਇਹਨਾਂ ਦੇ ਉੱਪਰ ਜਿਹੜਾ ਵਾ ਵਾਰ ਕਰਨਾ ਸ਼ੁਰੂ ਕਰਤਾ ਸਿੱਧਾ ਡਾਇਰੈਕਟਲੀ।
ਤੁਹਾਡਾ ਇਹਨਾਂ ਨਾਲ ਕੀ ਸੰਬੰਧ?
ਨਹੀਂ, ਇਹ ਤੇ ਸਰਪੰਚ ਹੈ ਜੀ ਮੇਰੇ ਪਿੰਡ ਲਾਗੇ, ਮੇਰਾ ਪਿੰਡ ਕਾਲੀਆਂ ਸਰ, ਤੇ ਪੰਜ ਸੌ ਮੀਟਰ ਦੇ ਵੱਡਾ ਦਵਾਨੀ ਵਾਲਾ, ਇਹ ਵੀਰ ਦਾ ਪਿੰਡ ਦਵਾਨੀ ਵਾਲਾ ਜੀ। ਹਾਂਜੀ।
ਧੰਨਵਾਦ।
ਅੱਛਾ ਜੀ।
ਹਾਂਜੀ।
ਜੀ, ਵਾਹਿ ਖਾਲਸਾ ਵਾਹਿ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ, ਕੀ ਵਾਪਰ ਗਿਆ ਜੀ?
ਵੱਡੇ ਵੀਰੇ, ਪਹਿਲਾਂ ਪਿੰਡ ਹੋਈ ਗੱਲ ਟਰਾਲੀ ਲੰਘਣ ਤੋਂ, ਗਲੀ ਤੋਂ ਤੇ ਉਹ ਮੁ- ਸਰਪੰਚ ਸਾਹਿਬ ਹੈ ਪਿੰਡ ਆਮ ਆਦਮੀ ਪਾਰਟੀ ਦੇ, ਤੇ ਜਿਹੜੀ ਦੂਜੀ ਵਿਰੋਧੀ ਪਾਰਟੀ ਆ ਉਹ ਕਹਿੰਦੇ ਇਹ ਟਰਾਲੀ ਲੰਘਣ ਨਹੀਂ ਦੇਣੀ।
ਜੀ।
ਤੇ ਮੌਜੂ- ਅਹ ਸਰਪੰਚ ਸਾਹਿਬ ਉੱਥੇ ਹੀ, ਤੇ ਉੱਥੇ ਉਹਨਾਂ ਦਾ ਥੋੜਾ ਬਹਿਸ ਬਸਾਈ ਹੋਇਆ ਕਿ ਕਿਉਂ ਨਹੀਂ ਲੰਘਣ ਦੇਣੀ, ਵੀ ਕੀ ਗੱਲ ਆ ਹਨਾ ਜਾਂ ਤੇ ਉਹ ਕਹਿੰਦੇ ਕਿ ਚੱਲ ਦੇਖਦੇ ਆਂ ਵੀ ਮੇਰਾ ਲਾਗੇ ਆ, ਗਵਾਂਢੀ ਆ, ਮੇਰਾ ਕੱਟ ਆ ਪਿੰਡ ਦਾ, ਮੈਂ ਟਰਾਈ ਕਰਕੇ ਦੇਖਦਾ, ਜੇ ਲੰਘੂਗੀ ਠੀਕ ਹੈ, ਨਹੀਂ ਤਾਂ ਆਪਾਂ ਰਿਵਰਸ ਲੈ ਜਾਂਗੇ। ਪਰ ਉਹਨੇ ਇੰਨੀ ਗੱਲ ਕਹਿਣ ਤੋਂ ਇਹ ਸਰਪੰਚ ਸਾਹਿਬ ਟਰੈਕਟਰ ਤੇ ਚੜੇ ਨੇ ਵੀ ਉਹ ਜਿਹੜਾ ਟਰੈਕਟਰ ਅਹ, ਇੱਟਾਂ ਲੈ ਕੇ ਆਇਆ ਸੀ ਮਜ਼ਦੂਰ, ਉਹ ਕਹਿੰਦਾ ਮੇਰੇ ਕੋਲ ਕੱਟ ਨਹੀਂ ਆਉਣਾ, ਤੇ ਇਹ ਸਰਪੰਚ ਸਾਹਿਬ ਆਪ ਹੋਏ ਕਿ ਚੱਲ ਮੈਂ ਟਰਾਈ ਕਰਕੇ ਦੇਖਦਾ। ਤੇ ਇੰਨੀ ਗੱਲ ਉਹ ਟਰੈਕਟਰ ਤੇ ਚੜਨ ਦੀ ਦੇਰ ਆ ਤੇ ਇਹਨਾਂ ਨੇ ਜਾ ਕੇ ਸਰਪੰਚ ਸਾਹਿਬ ਦਾ ਗਲਾ ਫੜ ਲਿਆ, ਪੱਗ ਲਾਤੀ ਆ, ਤੇ ਉੱਥੋਂ ਬਾਅਦ ਗੱਲ ਵੱਧ ਗਈ ਆ। ਤੇ ਬਾਅਦ ਚ ਇੱਥੇ ਉਹ, ਅਹ, ਉੱਥੇ ਮੰਨ ਕੇ ਚਲੋ ਹੱਥ ਪਾਈ ਹੋਏ ਆ ਥੋੜੇ ਬਹੁਤੇ ਜਾਂ ਜਿੱਦਾਂ ਵੀ ਹਨਾ, ਤੇ ਬਾਅਦ ਚ ਹਸਪੀਟਲ ਆ ਗਏ ਨੇ ਉਹ ਵਿ- ਵਿਰੋਧੀ ਪਾਰਟੀ ਵਾਲੇ। ਤੇ ਚਲੋ ਆਪਾਂ ਵੀ ਆਉਣਾ ਸੀ ਕਿ ਚੱਲ ਹਨਾ ਵੇਖਣਾ ਆ ਵੀ ਕੀ ਆ ਕੀ ਨਹੀਂ। ਤੇ ਹੁਣ ਇੱਥੇ ਦੀ ਗੱਲ ਮੈਂ ਦੱਸਦਾ ਤੁਹਾਨੂੰ ਕਿ ਇੱਥੇ ਇਹ ਗੱਲ ਹੋਈ ਆ ਕਿ ਉਹ ਅੰਦਰ ਵੀ ਚੱਲਣ ਦੀ ਜਾਂ ਵੀ ਦਰਖਾਸਤ ਦੇਣੀ ਆ ਜਾਂ ਕੀ ਦੇਣੀ ਆ।
ਦੱਸੋ ਸਹੀ ਹੋਇਆ
ਹਾਂ।
ਤੁਸੀਂ ਕਿਹੜੀ ਪਾਰਟੀ ਤੋਂ, ਅਗਲੀ ਪਾਰਟੀ ਕਿਹੜੀ ਤੋਂ ਹੈ?
ਇਹ ਆਮ ਆਦਮੀ ਪਾਰਟੀ ਦੇ।
ਹਾਂਜੀ।
ਇਹ ਮੌਜੂਦਾ
ਮੈਂ ਮੈਂ ਮੌਜੂਦਾ
ਧੱਕਾ ਕੀਤਾ ਨਾ।
ਧੱਕਾ ਕੀਤਾ ਭੈਣ ਚੋਦਾਂ ਨੇ।
ਇੱਕ ਮਿੰਟ ਦੀ, ਇੱਕ ਮਿੰਟ ਗੱਲ ਕਰਦੇ ਹਾਂ। ਤੁਸੀਂ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ?
ਇਹ ਆਮ ਆਦਮੀ
ਮੈਂ ਸਰਪੰਚ ਸਾਹਿਬ ਵੱਲੋਂ ਹੀ ਹਾਂ।
ਨਹੀਂ, ਕਿਹੜੀ ਪਾਰਟੀ ਤੋਂ?
ਆਮ ਆਦਮੀ ਪਾਰਟੀ ਵੱਲੋਂ ਸਰਪੰਚ ਸਾਹਿਬ
ਹਸਪੀਟਲ ਦੇ ਵਿੱਚ ਬਾਬਾ ਜੀ ਕੀ ਹੋਇਆ ਵਾ ਹੁਣ ਇੱਥੇ ਆ ਕੇ?
ਹਸਪੀਟਲ ਵਿੱਚ ਮੰਨ ਕੇ ਚਲੋ ਦਰਖਾਸਤ ਦੇਣ ਆਏ ਆ ਜਾਂ ਜੋ ਵੀ ਆ ਹਨਾ, ਵੀ ਸੱਟ ਪੇਟ ਲੱਗੀ ਆ ਜਾਂ ਜੋ ਵੀ ਆ, ਤੇ ਇੱਥੇ ਆਪਾਂ ਸਾਰੇ ਖਲੋਤੇ ਆ। ਵਿਰੋਧੀ ਪਾਰਟੀ ਦੀ ਇਨੋਵਾ ਗੱਡੀ ਭਰ ਕੇ ਆਈ, ਪੂਰੀ ਪੂਰੀ ਭ- ਭਰ ਕੇ ਆਈ ਆ, ਤੇ ਇੱਥੇ ਆਣ ਕੇ ਸਿੱਧਾ ਉਹਨਾਂ ਨੇ ਕੁਝ ਨਹੀਂ ਪੁੱਛਿਆ ਵੀ ਕੀ ਗੱਲ ਹੋਈ ਆ ਜਾਂ ਕੀ ਨਹੀਂ ਆ। ਉਹਨਾਂ ਗੱਡੀਆਂ ਵਿੱਚੋਂ ਦਾਤਰ ਕੱਢੇ ਨੇ, ਬੇਸਬਾਲ ਕੱਢੇ ਨੇ, ਜੋ ਵੀ ਕੱਢੇ ਨੇ। ਤੇ ਇੱਥੇ ਉਹ ਅ, ਪਿੰਡ ਕਾਲੀ ਬਾਹਮਣੀ ਦੀ ਮੌਜੂਦ ਅ, ਜੋਗਾ ਸਿੰਘ ਆ, ਉਹ ਵੀ ਮੌਜੂਦਾ ਸਰਪੰਚ ਨੇ, ਉਹਨਾਂ ਦੀ ਗੱਡੀ ਭੰਨ ਕੇ ਗਏ ਨੇ ਤੇ ਆਪਣੇ ਪਿੰਡ ਦੇ ਹੀ ਜਿਹੜੇ ਸਰਪੰਚ ਸਾਹਿਬ ਦੇ ਨਾਲ ਆਏ ਨੇ, ਉਹਨਾਂ ਦੇ ਹਮਾਇਤੀ ਨੇ, ਤੇ ਉਹਨਾਂ ਦੇ ਸੱਟ ਪੇਟ ਲਾ ਕੇ ਗਏ ਨੇ।
ਕਿਹੜੀ ਕਿਹੜੀ ਪਾਰਟੀ
ਵਿਰੋਧੀ ਪਾਰਟੀ ਵਿਰੋਧੀ ਪਾਰਟੀ
ਵਿਰੋ- ਵਿਰੋਧੀ ਵਿਰੋਧੀ ਪਾਰਟੀ ਆ।
ਦੇ ਨਾਲ ਕੀ ਕੀ ਉਹਨਾਂ ਦਾ ਨਾਮ ਹੈ?
ਇੱਕ ਇੱਕ
ਵਿਰੋਧੀ ਪਾਰਟੀ ਕਿਹੜੀ ਪਾਰਟੀ ਨਾਲ ਅਹ, ਤਾਲੁਕਾਤ ਰੱਖਦੀ ਹੈ?
ਉਹ ਕਿਹੜੀ ਕਿਹੜੀ ਪਾਰਟੀ?
ਵਿਰੋਧੀ ਉਹ ਪਾਰਟੀ ਮਤਲਬ ਆਪੋਜ਼ਿਟ ਪਾਰਟੀ ਆ, ਆਮ ਆਦਮੀ
ਕਿਹੜੀ ਪਾਰਟੀ ਦੇ ਬੰਦੇ ਨੇ?
ਕਿਹੜੀ ਕਾਂਗਰਸ ਆ?
ਕਾਂਗਰਸ ਨੇ, ਅਕਾਲੀ
ਕਾਂਗਰਸ ਵੱਲੋਂ ਆ।
ਨਹੀਂ ਨਹੀਂ, ਕਾਂਗਰਸ ਵੱਲੋਂ ਵੀ ਨਹੀਂ ਹੈਗੇ ਉਹ।
ਦਲ ਨੇ, ਪਾਰਟੀ ਹੈ।
ਹਾਂ,
ਕਿਹੜੀ ਪਾਰਟੀ ਦੇ
ਖਾਲਸਾ ਜੀ, ਉੱਥੇ ਤੁਹਾਡਾ ਕੋਈ
ਉਹ ਅਲੱਗ ਹੀ ਹੈ ਇਕੱਲਾ
ਨੇ?
ਝਗੜਾ ਹੋਇਆ ਸੀ?
ਹੀ, ਉਹ ਟੱਬਰ ਇਕੱਲਾ ਹੀ ਹੈ, ਇੱਕੋ ਜਣਾ ਹੀ।
ਝਗੜਾ ਹੋਇਆ ਸੀ ਜਿਹੜਾ ਤੁਸੀਂ ਸਿ- ਸਿਵਲ ਹਸਪੀਟਲ ਦੇ ਵਿੱਚ ਆਏ ਹੋ, ਕੋਈ ਸੱਟ ਫੇਟ ਲੱਗੀ ਸੀ ਉੱਥੇ?
ਉਹ ਨਾ ਦੀ ਉਹ ਕਾਂਗਰਸ ਵੱਲੋਂ ਆ ਤੇ ਨਾ ਅਕਾਲੀਆਂ।
ਆਪਾਂ ਤੇ ਸਰਪੰਚ ਸਾਹਿਬ ਦੇ ਨਾਲ ਆਏ ਆ ਨਾ।
ਭਾਈ, ਕੀ ਨਾਮ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਦੱਸੋ ਕੀ ਘਟਨਾ ਵਾਪਰੀ ਹੈ?
ਮੈਂ ਦੀਵਾਨੀਵਾਲ ਦਾ ਰਹਿਣ ਵਾਲਾ ਹਾਂ। ਮੈਂ ਸਾਬਕਾ ਫੌਜੀ ਹਾਂ ਤੇ ਮੈਂ ਖੇਤੀਬਾੜੀ ਕਰਦਾ, ਮੇਰਾ ਨਾਰਮਲ ਕੰਮ ਹੈ ਘਰ ਦਾ। ਤੇ ਸਾਡੀ ਗਲੀ ਦੇ ਵਿੱਚੋਂ ਦੀ ਮਤਲਬ ਰੇਤਾ ਲੈ ਕੇ ਜਾਂਦੇ ਸੀ ਛੇ ਛੇ ਸੈਂਕੜੇ ਵੱਡੀ ਟਰਾਲੀ। ਮੈਂ ਸਿਰਫ ਇੱਕ ਦੀ ਰਿਕੁਐਸਟ ਕੀਤੀ, ਜਿਹੜਾ ਮੁੰਡਾ ਸਟਾਉਂਡ ਆ, ਬਾਹਰੋਂ ਆਇਆ ਵਾ, ਗਿੰਦਰ ਉਹਦਾ ਨਾਂ ਹੈ। ਮੈਂ ਉਹਨੂੰ ਕਿਹਾ, ਮੈਂ ਕਿਹਾ, ਗਿੰਦਰ ਪੁੱਤਰ, ਇੱਥੋਂ ਦੀ ਐਡੀ ਵੱਡੀ ਟਰਾਲੀ ਜਿਹੜੀ ਥਰੈਜ ਨਹੀਂ ਨਾ ਲੰਘਾ ਤੇ ਨਾ ਕਰ। ਉਹਨੇ ਜਦੋਂ ਲੰਘਾਈ ਆ ਤੇ ਉਹ ਸਾਡੀ ਨਾਲੀ ਦੇ ਲਾਗੇ ਟਰਾਲੀ ਬਹਿ ਗਈ ਹੈ। ਟਰਾਲੀ ਬਹਿ ਕੇ ਤੇ ਪਲਟਣ ਲੱਗੀ ਆ ਮੇਰੀ ਕੋਠੀ ਵੱਲ ਨੂੰ। ਮੈਂ ਉਹਨੂੰ ਕਿਹਾ, ਮੈਂ ਕਿਹਾ, ਮੇਰੀ ਕੋਠੀ ਢੱਠ ਜਾਣੀ ਆ, ਤੂੰ ਇਹ ਕੰਮ ਨਾ ਕਰ। ਦੂਜੀ ਵਾਰੀ ਮੈਂ ਫੇਰ ਕਿਹਾ, ਦੋ ਵਾਰੀ ਉਹਨੇ ਟਰਾਲੀ ਲੰਘਾਈ ਆ, ਦੂਜੀ ਵਾਰੀ ਫੇਰ ਉਹੀ ਕੰਮ ਹੋਇਆ। ਤੇ ਮੈਂ ਅੱਜ ਫੇਰ ਉਹਨਾਂ ਨੇ ਇੱਟਾਂ ਲਿਆਂਦੀ ਵੱਡੀ ਟਰਾਲੀ, ਮੈਂ ਰੋਕ ਦਿੱਤੀ ਆ। ਮੈਂ ਉਹਨੂੰ ਕਿਹਾ ਵੀ ਇੰਨਾ ਵੇਟ ਜਿਹੜਾ ਵਾ ਗਲੀਆਂ ਦੇ ਵਿੱਚ ਥਰੈਜ ਨਹੀਂ ਹੈਗਾ, ਛੇ ਸੈਂਕੜੇ ਰੇਤ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ, ਜਾਂ ਵੱਡੀ ਟਰਾਲੀ ਸੱਤ ਹਜ਼ਾਰ ਜਾਂ ਪੰਜ ਹਜ਼ਾਰ ਇੱਟ ਲੈ ਕੇ ਆਉਣੀ ਥਰੈਜ ਨਹੀਂ ਹੈ ਛੋਟੀਆਂ ਗਲੀਆਂ 'ਚ, ਤੇ ਨਾ ਲਿਆਓ। ਤੇ ਇਸ ਤੋਂ ਪਿੱਛੋਂ ਬਾਅਦ ਵਿੱਚ ਉਹ ਤੇ ਗੱਡੀ ਟਰਾਲੀ ਲੈ ਗਏ, ਵਾਪਸ ਚਲੇ ਗਏ। ਕਹਿੰਦੇ ਠੀਕ ਹੈ, ਅਸੀਂ ਨਹੀਂ ਲੰਘਾਉਂਦੇ, ਪਿਛਾਂਹ ਲੈ ਗਏ। ਬਾਅਦ ਵਿੱਚ ਸਰਪੰਚ ਆਇਆ, ਆਮ ਆਦਮੀ ਪਾਰਟੀ ਦਾ ਸਰਪੰਚ ਹੈ, ਉਹ ਆਇਆ। ਉਹ ਆਣ ਕੇ ਟਰੈਕਟਰ ਦੇ ਉੱਤੇ ਆਪ ਚੜਿਆ ਵਾ। ਟਰੈਕਟਰ ਦੇ ਉੱਤੇ ਚੜ ਕੇ ਕਹਿੰਦਾ ਕਿ ਮੈਂ ਲੈ ਕੇ ਜਾਵਾਂਗਾ, ਮੈਂ ਵੇਖਦਾ ਕੌਣ ਕਹਿੰਦਾ ਰੋਕਦਾ ਵਾ। ਟਰੈਕਟਰ ਸਟਾਰਟ ਕਰਕੇ ਮੇਰੇ ਬੂਹੇ ਦੇ ਅੱਗੇ ਲਿਆਇਆ, ਅਗਲੇ ਬੰਨੇ ਮੋਟਰਸਾਈਕਲ ਹੀ ਉੱਥੇ ਖਿਲਾਰ ਲਿਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ, ਤੂੰ ਕਿਉਂ ਡਿਆ ਪੰਗੇ ਲੈਣ, ਤੂੰ ਕਿਉਂ ਕਰ ਰਿਹਾ ਇਹ ਕੰਮ? ਵੀ ਗੱਲ ਤੇ ਟਰਾਲੀ ਉਹਨਾਂ ਦੀ ਉਹ ਵਾਪਸ ਲੈ ਗਏ, ਤੂੰ ਕਿਉਂ ਡਿਆ ਵਾ? ਤੇ ਇਹ ਉੱਤਰ ਕੇ ਤੇ ਮੇਰੇ ਹੱਥੀ ਪੈ ਗਿਆ, ਮੇਰਾ ਪਰਨਾ ਪੁਰਨਾ ਲਾਤਾ। ਮੈਂ ਵੀ ਅੱਗੋਂ ਨਾਲ ਚਲੋ ਹੱਥੋਂ ਪਾਈ ਹੋਏ ਦੋਵੇਂ। ਬਾਅਦ ਦੇ ਵਿੱਚ ਚੱਲ ਹ- ਅਸੀਂ ਹੱਥੋਂ ਪਾਈ ਹੋਏ, ਸਾਡੀ ਉੱਥੋਂ ਤੱਕ ਗੱਲ ਰਹਿ ਜਾਂਦੀ, ਚੰਗੀ ਗੱਲ ਸੀ। ਇਹਨੇ ਬਾਅਦ ਦੇ ਵਿੱਚ ਪਿੰਡ ਦੇ ਮੁੰਡੇ ਸੱਦ ਲਏ ਆ, ਨਾਲ ਛੋਟਾ ਦਵਾਨੀ ਵਾਲਾ ਇਹਦਾ ਸਾਂਢੂ ਆ ਉੱਥੇ, ਉਹਨੂੰ ਫੋਨ ਕੀਤਾ, ਉਹ ਵੀ ਮੁੰਡੇ ਨਾਲ ਲੈ ਕੇ ਆ ਗਿਆ ਵਾ। ਇਹਨਾਂ ਨੇ ਘੱਟੋ ਘੱਟ ਦਸ ਬਾਰਾਂ ਮੁੰਡੇ ਜਿਹੜੇ ਆ ਆਣ ਕੇ ਤੇ ਮੈਨੂੰ ਪਤਾ ਨਹੀਂ ਲੱਗਾ, ਪਿੱਛੋਂ ਆਣ ਕੇ ਮੈਨੂੰ ਢਾਲਿਆ। ਮੈਨੂੰ ਇੰਨਾ ਇਹਨਾਂ ਨੇ ਆ ਮਾਰਿਆ, ਮੇਰੇ ਸਿਰ 'ਚ ਸੱਟਾਂ ਲਾਈਆਂ, ਮੇਰੇ ਛਾਤੀ ਤੇ ਇੰਨਾ ਲੱਤਾਂ ਮਾਰੀਆਂ, ਮੇਰੇ ਕੜੇ ਮਾਰੇ ਪੁੱਠੇ, ਮੇਰੇ ਆ ਸਿਰ 'ਚ ਦਾਤਰ ਮਾਰੇ ਇਹਨਾਂ ਨੇ। ਮੈਂ ਉੱਥੋਂ
ਇੱਥੇ ਇੱਥੇ ਹਸਪਤਾਲ ਆ ਕੇ ਕੀ
ਮੈਂ ਉੱਥੇ ਲੰਮੇ ਪੈ ਗਿਆ ਵਾਂ। ਮੈਂ ਆ ਇੱਥੇ ਆ ਗਿਆ ਸਿੱਧਾ ਆਣ ਕੇ। ਮੈਂ ਇੱਥੇ ਅੰਦਰ ਮੈਨੂੰ ਇਹਨਾਂ ਨੇ ਐਡਮਿਟ ਕੀਤਾ, ਮੈਂ ਇੱਥੇ ਇੱਥੇ ਅੰਦਰ ਹੀਗਾ। ਅੰਦਰ ਮੇਰੇ ਕੋਈ ਅਹ, ਇੱਕ ਦੋ ਮੁੰਡਾ ਬਾਹਰ ਅਹ, ਯਾਰ ਦੋਸਤ ਸੀਗਾ, ਉਹ ਆਏ ਪਤਾ ਲੈਣ ਵਾਸਤੇ। ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਹੈ ਕੀ ਨਹੀਂ, ਇਹ ਬਾਰੇ ਪਰ ਮੈਨੂੰ ਪਤਾ ਨਹੀਂ ਹੈ। ਕਿੱਥੋਂ ਤੱਕ ਕੌਣ ਹੀ ਕਿੰਨੇ ਹਨ, ਮੈਨੂੰ ਕੁਝ ਵੀ ਪਤਾ ਨਹੀਂ ਇਹਦੇ ਬਾਰੇ।
ਗੱਡੀ ਤੋਂ ਤੁਹਾਡੇ ਬੰਦਿਆਂ ਨੇ
ਮੈਨੂੰ ਇਹਦੇ ਬਾਰੇ ਕੁਝ ਵੀ ਨਹੀਂ ਪਤਾ, ਮੈਂ ਇੱਥੇ ਅੰਦਰ ਹੀਗਾ।
ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਿਤ?
ਮੈਂ ਮੈਂ ਇਸ ਪਾਰਟੀਆਂ ਮੈਂ ਕਿਸੇ ਨੂੰ ਵੀ ਨਹੀਂ ਸੰਬੰਧਿਤ ਹੈਗਾ। ਮੈਂ ਸਿਰਫ ਇੱਕ ਸਿਮਰਨਜੀਤ ਸਿੰਘ ਮਾਨ ਦੇ ਨਾਲ ਚੱਲਦਾ ਵਾਂ ਨਾਰਮਲ ਇੱਕ। ਮੈਂ ਸੱਚੀ ਸੁੱਚੀ ਪਾਰਟੀ ਦੇ ਨਾਲ ਹੀ ਸੰਬੰਧਿਤ ਹਾਂ ਹੀ ਕਿਸੇ ਨਾਲ।
ਅੱਜ ਦਾ ਇਹ ਝਗੜਾ ਜਿਹੜਾ ਹੈ ਬਲਾਕ ਸੰਮਤੀ ਜਾਂ ਕਿਸੇ ਇਲੈਕਸ਼ਨਾਂ ਨੂੰ ਤੇ ਨਹੀਂ ਹੈ?
ਕੋਈ ਇਲੈਕਸ਼ਨ ਦਾ ਨਹੀਂ ਹੈ, ਕੋਈ ਪਾਰਟੀਬਾਜ਼ੀ ਦਾ ਨਹੀਂ ਹੈ। ਇਹ ਸਿਰਫ ਇੱਕ ਗਲੀ ਦੇ ਵਿੱਚੋਂ ਜ਼ਿਆਦਾ ਵੱਡੀਆਂ ਟਰਾਲੀਆਂ ਲੈ ਕੇ ਲੰਘਣ ਦਾ ਵਾ। ਉਹ ਮੈਂ ਕਿਹਾ ਸੀ ਕਿ ਨਾ ਇਹ ਕੰਮ ਕਰੋ।
ਤੁਹਾਡੀ ਕੀ ਮੰਗ ਹੈ?
ਮੈਂ ਸਿਰਫ ਇਹ ਮੇਰੀ ਮੰਗ ਸੀ ਕਿ ਇਨਸਾਫ ਮਿਲਣਾ ਚਾਹੀਦਾ ਵਾ।
ਨਹੀਂ, ਹੁਣ ਤੁਹਾਡੀ ਕੀ ਮੰਗ ਹੈ, ਹੁਣ ਕੀ ਚਾਹੁੰਦੇ ਹੋ?
ਕਿ ਅਜੇ ਪੁਲਿਸ ਵਾਲਿਆਂ ਨੇ ਹੁਣ ਪਰਚਾ ਕੱਟਿਆ ਵਾ, ਵੇਖੋ ਕਰਦੇ ਕੀ ਕਾਰਵਾਈ ਕਰਦੇ ਨੇ।
ਪੁਲਿਸ ਕੀ ਕਰ ਰਹੀ ਹੈ, ਕਾਰਵਾਈ ਕਰ ਰਹੀ ਹੈ?
ਮੈਨੂੰ ਅਜੇ ਕੁਛ ਨਹੀਂ ਉਹਨਾਂ ਦੱਸਿਆ, ਨਾ ਮੇਰੇ ਨਾਲ ਕੋਈ ਗੱਲ ਹੋਈ ਹੈ।
ਤੁਹਾਡੇ ਬੰਦਿਆਂ ਨੇ ਜਿਹੜੀ ਸੱਟ ਲਾਈ ਦੂਸਰੀ ਪਾਰਟੀ ਨੂੰ, ਉੱਥੇ ਲੱਗੀ ਸੀ ਜਾਂ ਇੱਥੇ ਲਾਈ ਸੀ?
ਮੈਂ ਤੇ ਅੰਦਰ ਬੈਠਾ ਜੀ, ਮੈਨੂੰ ਇਹਦੇ ਬਾਰੇ ਪਤਾ ਹੀ ਨਹੀਂ ਹੈ, ਮੈਂ ਤਾਂ ਬਾਹਰ ਗਿਆ ਹੀ ਨਹੀਂਗਾ। ਅਸੀਂ ਅੰਦਰ ਬੈਠੇ ਆ। ਇਹਨਾਂ ਦੀ ਹੋ ਸਕਦਾ ਕਿ ਉਹ ਇਹਨਾਂ ਦੇ ਆਪਸ ਵਿੱਚ ਕੋਈ ਦੂਜੇ ਬੰਦੇ ਹੋਣਗੇ, ਉਹਨਾਂ ਦੀ ਕੋਈ ਹੋਇਆ ਹੋਵੇਗਾ, ਮੈਨੂੰ ਇਹਨਾਂ ਬਾਰੇ ਕੋਈ ਪਤਾ ਨਹੀਂ ਹੈ।
ਨਹੀਂ ਨਹੀਂ
ਹਾਂਜੀ ਭਾਈ, ਭਾਈ ਕੀ ਨਾਮ ਹੈ ਆਪਣਾ?
ਮੈਂ ਸੁਖਵਿੰਦਰ ਸਿੰਘ।
ਦੱਸੋ ਕੀ ਇਹ ਸਾਰੀ ਘਟਨਾ ਹੋਈ?
ਸਰ, ਘਟਨਾ ਅਹ, ਪਿੰਡ 'ਚ ਆਪਣਾ ਮੈਂ ਵਿਆਹ ਤੋਂ ਆਇਆ ਸੀਗਾ ਤੇ ਘਰੇ ਮੈਂ ਪਹੁੰਚਿਆ ਤੇ ਗੁਆਂਢ ਕਿਸੇ ਦੀ ਕੋਠੀ ਬਣ ਰਹੀ ਹੈ ਤੋਂ ਇੱਟ ਲੰਘਾਉਂਦੇ ਆ ਜਿੱਦਾਂ ਕੋਈ ਸਮਾਨ ਸਾਰਾ ਹਨਾ, ਤੋਂ ਗਲੀ ਹੈ ਪਿੰਡ ਦੀ ਤੇ ਉਹ ਅਹ, ਕੁਲਵਿੰਦਰ ਸਿੰਘ ਆ, ਫੌਜੀ ਆ ਰਿਟਾਇਰ, ਸਾਡੇ ਗੁਆਂਢ, ਉਹ ਲੰਘਣ ਨਹੀਂ ਦਿੰਦਾ। ਤੇ ਮੈਂ ਇਹਨਾਂ ਨੂੰ, ਉਹ ਆਂਦੇ ਵੀ ਉਹ ਲੰਘਣ ਨਹੀਂ ਦੇਣ ਡਿਆ, ਮੈਂ ਤਾਂ ਜੇ ਆਇਆ ਹੀ ਆ। ਤੇ ਮੈਂ ਉਹਨਾਂ ਨੂੰ ਪੁੱਛਿਆ ਜਾ ਕੇ, ਮੈਂ ਕਿਹਾ ਕਿਉਂ ਨਹੀਂ ਲੰਘਣ ਦੇ ਟਰਾਲੀ ਆ ਇਹ, ਮਤਲਬ ਵੀ ਸਾਡਾ ਨੁਕਸਾਨ। ਮੈਂ ਕਿਹਾ ਨੁਕਸਾਨ ਦੇ ਅਸੀਂ ਜ਼ਿੰਮੇਵਾਰ ਆ। ਤੇ ਉਹ ਟਰੈਕਟਰ ਵਾਲੇ ਆਂਦੇ ਵੀ ਉਹ ਬੈਗ ਲੈ ਆਏ ਟਰਾਲੀ। ਮੈਂ ਕਿਹਾ ਚੱਲ ਮੈਂ ਚੜ੍ਹਦਾ, ਮੈਨੂੰ ਪਤਾ ਆਹ ਸਾਡਾ ਮੋੜ ਆ, ਮੈਨੂੰ ਪਤਾ, ਮੈਂ ਲੰਘਾ ਦਿੰਦਾ ਟਰਾਲੀ, ਕੋਈ ਗੱਲ ਨਹੀਂ। ਮੈਂ ਟਰਾਲੀ 'ਚ ਚੜ੍ਹ ਗਿਆ ਵੀ ਮੈਂ ਕਿਹਾ ਮੈਂ ਲੰਘਾ ਦਿੰਦਾ, ਕੋਈ ਨਹੀਂ, ਮੈਨੂੰ ਮੋੜ ਦੇ ਆਪਣੇ ਦੀ ਹਨਾ, ਉਹ ਹੁੰਦਾ ਹੀ ਆ। ਤੇ ਉਹ ਮੇਰੇ ਗਲ ਪੈ ਗਏ ਟਰੈਕਟਰ ਦੇ ਉੱਤੇ ਹੀ, ਮਤਲਬ ਤਿੰਨੇ ਹੀ ਪਿਓ ਪੁੱਤ ਇੱਕ ਮਾਂ ਉਹਨਾਂ ਦੀ, ਚਾਰੇ ਮੇਰੇ ਗਲ ਪੈ ਰਹੇ, ਮੇਰੀ ਪੱਗ ਲਾਹਤੀ, ਮੇਰੇ ਵਾਲ ਫੜ ਲਏ ਇਹਨਾਂ। ਤੇ ਚਲੋ ਉਹ ਇਸ ਤਰ੍ਹਾਂ ਚਲੋ ਪਿੰਡ ਦੇ ਜਿਸ ਤਰ੍ਹਾਂ ਇਕੱਠੇ ਹੋ ਗਏ, ਉਹਨਾਂ ਛਡਾਇਆ ਵਗੈਰਾ ਹਨਾ। ਤੇ
ਤੇ ਇਹ ਜ਼ਖਮ ਵਗੈਰਾ ਕਿੱਦਾਂ?
ਇਹ ਮੇਰੇ ਆ ਸੱਟਾਂ ਉਹਨਾਂ ਲਾਤੀਆਂ ਇੱਥੇ, ਆਹ ਮੇਰੀ ਬਾਂਹ ਤੇ ਇੱਥੇ ਲੱਗੀਆਂ।
ਕਿੱਥੇ ਲੱਗੀਆਂ ਜੀ? ਕਦੋਂ ਲੱਗੀਆਂ, ਕਿਹੜੀ ਜਗ੍ਹਾ ਲੱਗੀਆਂ?
ਉੱਥੇ ਪਿੰਡ।
ਤੁਸੀਂ ਤੇ ਉੱਥੇ ਕਹਿ ਰਹੇ ਹੋ ਕਿ ਸਾਡਾ ਛਡਾਤਾ ਮਾੜਾ ਮੋਟਾ ਝਗੜਾ।
ਸੁਣਿਓ ਨਾ, ਮੇਰੇ ਸੱਟ ਬਾਅਦ ਚ ਵੇਖੀ, ਮੇਰੇ ਖੂਨ ਹੀ ਖੂਨ ਚੱਲਣ ਡਿਆ। ਮੈਂ ਤੇ ਵੇਖਿਆ ਬਾਅਦ ਚ, ਤੇ ਬਾਅਦ ਚ ਮੈਂ ਵੇਖਿਆ ਤੇ ਮੇਰਾ ਸਾਰਾ ਅਹ, ਖੂਨ ਨਾਲ ਲੱਥਪੱਥ ਹੋਈ ਬਾਂਹ।
ਹੂੰ ਹੂੰ
ਤੇ ਅਸੀਂ ਹਸਪੀਟਲ ਆ ਗਏ ਆ, ਉਹ ਵੀ ਆ ਗਏ ਆ, ਤੇ ਅਸੀਂ ਆਪਣਾ ਇੱਥੇ ਅਹ, ਆਪਣਾ ਗੱਲਬਾਤ ਕੀਤੀ ਡਾਕਟਰ ਨਾਲ ਵੀ ਆਪਣਾ ਸਾਡੇ ਸੱਟ ਲੱਗੀ, ਮੁੱਢਲੀ ਸਹਾਇਤਾ ਲੈਣੀ ਚਾਹੁੰਦੇ ਹਾਂ ਹਨਾ।
ਹੂੰ
ਅਸੀਂ ਪੁਲਿਸ ਨੂੰ ਵੀ ਫੋਨ ਕੀਤਾ, ਇੱਕ ਸੌ ਇਕਿਆਸੀ ਨੰਬਰ ਤੇ ਕਾਲ ਕੀਤੀ।
ਅਸੀਂ ਹਸਪੀਟਲ ਆਏ, ਮੇਰੇ ਨਾਲ ਆ ਤਿੰਨ ਚਾਰ ਜਣੇ ਪਿੰਡ ਦੇ ਮੇਰੇ ਨਾਲ ਲੈ ਕੇ ਆਏ ਮੈਨੂੰ। ਉਹ ਉੱਥੇ ਉਹਨਾਂ ਨੇ ਕਦੇ ਆਪਣੇ ਬੰਦੇ ਬੁਲਾ ਕੇ ਤੇ ਇੱਥੇ ਸਾਡੇ ਗਲ ਪੈ ਗਏ, ਸਾਡੇ ਸੱਟਾਂ ਲਾਤੀਆਂ ਉਹਨਾਂ, ਕਿਰਪਾਨਾਂ, ਦਾਤਰ, ਕਿਸੇ ਨੇ ਕੁਛ ਫੜਿਆ, ਕਿਸੇ ਨੇ ਕੁਛ, ਪੰਦਰਾਂ ਵੀਹ ਜਣੇ।
ਕਿਸੇ ਸੱਟਾਂ ਇੱਥੇ ਲੱਗੀਆਂ ਤੁਹਾਡੇ?
ਹਸਪੀਟਲ ਆ ਇਹ ਪਿੰਡ ਲੱਗੀ ਮੇਰੇ ਬਾਂਹ ਤੇ ਆ ਜਿਹੜੇ ਮੇਰੇ ਇਹ ਹਸਪੀਟਲ ਆਈ।
ਗੱਡੀ ਗੁੱਡੀ ਕੋਈ ਭੰਨੀ?
ਹਾਂ, ਗੱਡੀ ਪਤਾ ਨਹੀਂ ਸਾਨੂੰ ਤੇ ਪਤਾ ਨਹੀਂ ਲੱਗਿਆ ਕਿ ਸਾਡੇ ਤੇ ਹਨੇਰੀ ਪਾਤਾ ਇਹਨਾਂ ਨੇ, ਬੰਦੇ ਇੰਨੇ ਜਾਣਾ ਸੀ ਜ਼ਿਆਦਾ ਸੀ।
ਵਜ੍ਹਾ ਕੀ ਸਮਝਦੇ ਝਗੜੇ ਦੀ?
ਵ- ਕੁਛ ਵਜ੍ਹਾ ਤੇ ਕੋਈ ਹੋਰ ਟਰਾਲੀ
ਆਹ ਜਿਹੜੀਆਂ ਮੌਜੂਦਾ ਇਲੈਕਸ਼ਨਾਂ ਚੱਲ ਰਹੀਆਂ ਹੈ, ਕੁਝ ਉਹਦੇ ਨਾਲ ਸੰਬੰਧਿਤ ਮਾਮਲਾ?
ਨਹੀਂ, ਇਸ ਤਰ੍ਹਾਂ ਦੀ ਕੋਈ ਮੇਰੀ ਤਾਂ ਕੋਈ ਹੈ ਹੀ ਨਹੀਂ ਰੰਜਿਸ਼। ਮੈਂ
ਕਿਸੇ ਹੋਰ ਕਿਹੜੀ ਪਾਰਟੀ ਨਾਲ ਸੰਬੰਧਿਤ ਨੇ ਤੁਸੀਂ ਫਿਰ?
ਆਪਾਂ ਸਰ ਨਹੀਂ, ਉਹ ਆਪਾਂ ਪਿੰਡ ਦੇ ਸਰਪੰਚ ਹਾਂ ਸਰ, ਤੇ ਆਪਾਂ ਤਾਂ ਕੋਈ ਪੱਖਪਾਤ ਰੱਖਦੇ ਨਹੀਂ ਕਿਸੇ ਨਾਲ ਵੀ ਇੱਦਾਂ ਦਾ ਕੋਈ।
ਕੀ ਜ਼ਿਆਦਾ?
ਅਸੀਂ ਤੇ ਇਨਸਾਫ ਚਾਹੀਦਾ ਵੀ ਇਹ ਤੇ ਅਹ, ਬਹੁਤ ਖਤਰਾ ਵਾ ਇਹਨਾਂ ਕੋਲ ਤੇ ਇਹਨਾਂ ਕੋਲ ਜੋ ਮੰਡੀਰ ਆ ਉਹਨਾਂ ਨੇ ਸੱਦ ਕੇ ਸਾਡੇ ਸੱਟਾਂ ਲਾਈਆਂ ਨੇ। ਹਸਪੀਟਲ ਇਹਨਾਂ ਨੇ ਵੇਖਿਆ ਹੀ ਨਹੀਂ ਵੀ ਹਾਂ ਸਰਕਾਰੀ ਜਗ੍ਹਾ ਏ, ਸਰਕਾਰੀ ਆਪਣਾ ਹਸਪੀਟਲ, ਇੱਥੇ ਆਣ ਕੇ ਤੇ ਸ਼ਰੇਆਮ ਉਹਨਾਂ ਨੇ ਗੁੰਡਾਗਰਦੀ ਕੀਤੀ ਆ। ਇਹ ਤਾਂ ਬਹੁਤ ਮਾੜੀ ਗੱਲ ਆ।